ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਚਰਚਾ ਕਰਾਂਗੇ ਲੋਕ ਸਭਾ 2024, 1 ਜੂਨ ਨੂੰ ਹੋਣ ਜਾ ਰਹੀਆਂ ਜਿਹੜੀਆਂ ਚੋਣਾਂ ਪੰਜਾਬ 'ਚ, ਉਹਦੇ ਸੰਬੰਧੀ ਅੱਜ ਅਸੀਂ ਚਰਚਾ ਕਰਾਂਗੇ। ਤੇ ਮੇਰੇ ਨਾਲ ਜੁੜੇ ਆ ਸਾਡੇ ਸੀਨੀਅਰ ਪੱਤਰਕਾਰ ਰਜਿੰਦਰ ਅਬਲੂ ਜੀ। ਰਜਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਜਨ ਜੀ, ਬਹੁਤ ਬਹੁਤ ਮਿਹਰਬਾਨੀ।
ਤੇ ਇੱਧਰਲੇ ਪਾਸੇ ਹੋ ਜਾਇਆ ਕਰੋ ਥੋੜੇ ਜਿਹੇ, ਮੇਰੇ ਵਾਲੇ ਪਾਸੇ ਹੋ ਜਾਇਆ ਕਰੋ, ਕਿਉਂਕਿ ਫਿਰ ਆਹਮਣੋ ਸਾਹਮਣੇ ਹੋਵੇ ਗੱਲ ਆਪਣੀ, ਹਨਾ।
ਲਓ ਜੀ ਲਓ, ਲਓ ਜੀ ਲਓ, ਗੱਲ ਹੀ ਕੋਈ ਨਹੀਂ।
ਰਜਿੰਦਰ ਜੀ, ਜਿਹੜਾ ਅੱਜ ਆਪਾਂ ਦੇਖ ਰਹੇ ਆ ਵੀ ਪੂਰਾ ਮੈਦਾਨ ਭਖ ਚੁੱਕਿਆ, ਜਿਹੜੇ ਨਾਮਜ਼ਦਗੀਆਂ ਵੀ ਇਹ ਵੀ ਕੱਲ੍ਹ ਤੋਂ ਸ਼ੁਰੂ ਆ, ਹਨਾ, ਹੋ ਵੀ ਰਹੀਆਂ, ਪੰਜਾਬ 'ਚ ਹੋ ਰਹੀਆਂ ਤੇ ਬਠਿੰਡਾ 'ਚ ਵੀ ਅਜੇ ਹੋਣੀਆਂ ਅਗਲੇ ਸਮੇਂ 'ਚ। ਰੋਡ ਸ਼ੋਅ ਜਿਹੜੇ ਪਿਛਲੇ ਦਿਨੀ ਕਰਕੇ ਗਏ ਆ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ 'ਚ ਇੱਥੇ ਬਠਿੰਡਾ 'ਚ, ਇਹ ਵੀ ਹੋ ਗਿਆ। ਅਗਲੇ ਸਮੇਂ 'ਚ ਵੀ ਰੋਡ ਸ਼ੋਅ ਹੋਣੇ ਆ, ਕਾਂਗਰਸ ਨੇ ਵੀ ਕਰਨੇ ਆ, ਅਕਾਲੀਆਂ ਨੇ ਵੀ ਕਰਨੇ ਆ, ਭਾਜਪਾ ਨੇ ਵੀ ਕਰਨੇ ਆ। ਕਿਵੇਂ ਦੇਖਦੇ ਹੋ ਐਤਕੀ, ਜਿਵੇਂ ਕੋਈ ਲੱਗਦਾ ਵੀ ਜਿਹੜਾ ਵੋਟਰ ਦੇਵਤਾ ਜਿਹੜਾ ਉਹ ਖਮੋਸ਼ ਜਿਹਾ ਲੱਗਦਾ ਹਨਾ? ਆਪਾਂ ਪਿੰਡਾਂ 'ਚ ਵੀ ਜਾ ਕੇ ਦੇਖਦੇ ਆ, ਸੱਥਾਂ 'ਚ ਦੇਖਦੇ ਆ ਜਾ ਕੇ, ਕੋਈ ਦਿਲ ਦੀ ਘੁੰਡੀ ਜੀ ਖੋਲਦਾ ਨਹੀਂ। ਐਤਕੀ ਕਿਵੇਂ ਲੱਗਦਾ ਜਿਹੜੀਆਂ ਲੋਕ ਸਭਾ ਚੋਣਾਂ ਵੀ ਕਿੰਨੀ ਕੁ ਦਿਲਚਸਪੀ ਲੈ ਰਹੇ ਆ ਲੋਕ ਜਿਹੜੇ?
ਦੇਖੋ ਸਾਜਨ ਜੀ, ਤੁਸੀਂ ਵੀ ਜਾਣਦੇ ਹੋ ਵੀ ਜਿਹੜਾ ਵੀ ਰੋਡ ਸ਼ੋਅ ਹੁੰਦਾ ਹੈ, ਭਾਵੇਂ ਉਹ ਸੁਖਬੀਰ ਬਾਦਲ ਦਾ ਹੁੰਦਾ, ਭਾਵੇਂ ਭਗਵੰਤ ਮਾਨ ਦਾ ਹੁੰਦਾ, ਸੋਸ਼ਲ ਮੀਡੀਆ ਤੇ ਉਹਨੂੰ ਕਿਵੇਂ ਦੇਖਿਆ ਜਾਂਦਾ ਹੈ ਤੁਸੀਂ ਵੀ ਜਾਣਦੇ ਹੋ।
ਹਾਂ
ਹੁਣ ਭਗਵੰਤ ਮਾਨ ਜੀ ਦਾ ਰੋਡ ਸ਼ੋਅ ਹੋਇਆ ਤਾਂ ਲੋਕਾਂ ਨੇ ਸੋਸ਼ਲ ਮੀਡੀਆ ਤੇ ਕਿਹਾ ਇਹ ਤਾਂ ਫੁੱਲ ਵੀ ਆਪ ਦਿੰਦੇ ਆ ਜਿਹੜੇ ਭਗਵੰਤ ਮਾਨ ਤੋਂ ਮਾਰੇ ਆ।
ਹਾਂ, ਦਿੰਦੇ ਵੀ ਆ ਫਿਰ।
ਹੁਣ ਦੱਸੋ ਇਹਦਾ ਕੀ ਆਪਾਂ ਨਤੀਜਾ ਕੱਢੀਏ ਵੋਟਰਾਂ ਦਾ? ਜਦੋਂ ਲੋਕ ਕਹਿ ਰਹੇ ਆ ਵੀ ਫੁੱਲ ਵੀ ਆਪਦੇ ਕੋਲੋਂ ਦਿੰਦੇ ਆ, ਤੇ ਦੇਖੋ ਵੋਟਰ ਕਿੰਨਾ ਸੂਝਵਾਨ ਆ, ਕਿੰਨਾ। ਅੱਗੇ ਤਾਂ ਇਕੱਲੇ ਪੱਤਰਕਾਰ ਹੀ ਡੂੰਘਾਈ 'ਚ ਜਾ ਕੇ ਦੇਖਦੇ ਸੀ ਜਾ ਕੇ, ਹੁਣ ਤਾਂ ਹਰੇਕ ਹੀ ਪੱਤਰਕਾਰ ਹੈ ਘਰ ਦੇ ਵਿੱਚ, ਉਹ ਪੱਤਰਕਾਰ ਹੀ ਹੈ।
ਜਿਹਦੇ ਕੋਲੇ ਮੋਬਾਈਲ ਆ ਉਹ ਪੱਤਰਕਾਰ ਹੀ ਆ।
ਹੁਣ ਲੋਕਾਂ ਨੇ ਦੇਖੋ ਕਿੱਡੀ ਵੱਡੀ ਗੱਲ ਕਹੀ ਵੀ ਫੁੱਲ, ਅਕਸਰ ਤਾਂ ਕੋਈ ਗੱਲ ਨਿਕਲੀ ਹੈ, ਕਿਸੇ ਨੇ ਦੇਖਿਆ ਜਾਂ ਕੀਤਾ।
ਹੂੰ
ਹੁਣ ਸੀਐਮ ਸਾਹਿਬ ਨੇ ਦੇਖੋ ਪਾਣੀ ਨਾਲ, ਓਕ ਨਾਲ ਪਾਣੀ ਪੀਂਦੇ ਆ ਤੇ ਪੱਗ 'ਚ ਪਾਣੀ ਪਾਈ ਜਾਂਦੇ ਆ, ਉਹ ਦਸਤਾਰ ਦਾ ਵੀ ਲੋਕਾਂ ਨੇ ਬੁਰਾ ਮਨਾਇਆ।
ਉਹ ਜਿਹੜਾ ਪੱਗ ਤੇ ਦਸਤਾਰ ਤੇ ਵੀ ਆਪਦਾ ਪਾ ਰਹੇ ਆ ਹਨਾ, ਉਹ ਚਰਚਾ 'ਚ।
ਤੇ ਵੀ ਦੇਖੋ ਇੱਕ ਦਸਤਾਰ ਦੀ ਵੀ ਇਹ ਨਹੀਂ ਉਹਨੇ ਖਿਆਲ ਰੱਖਿਆ ਮੁੱਖ ਮੰਤਰੀ ਸਾਹਿਬ ਨੇ ਵੀ ਪਾਣੀ ਪਾਈ ਜਾਂਦਾ, ਦਸਤਾਰ ਦਾ ਹੀ ਮੁੱਲ ਦੇਖ ਲਓ, ਆਹ ਜੂਠਾ ਪਾਣੀ ਹੈ।
ਉਹ ਜੂਠਾ ਪਾਣੀ ਆ ਨਾ, ਰੋਜ਼ ਜੂਠਾ ਪਾਣੀ ਪਹਿਲਾਂ ਪੀਤਾ ਸੀ, ਫਿਰ ਉਹ ਕਰਿਆ।
ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਕੋਈ ਵੀ ਲੀਡਰ ਕੋਈ ਵੀ ਕਿਸੇ ਦੇ ਹੱਕ 'ਚ ਜਾਂ ਆਪਦੇ ਹੱਕ 'ਚ ਜਾਂ ਕੋਈ ਗੱਲ ਕਰਦਾ ਤਾਂ ਉਹਦਾ ਬੜੀ ਬਰੀਕੀ ਨਾਲ ਵੋਟਰ ਦੇਖਦਾ ਤੇ ਉਹਦਾ ਐਨਾਲਿਸਿਸ ਕਰਦਾ ਹੈ।
ਹੂੰ
ਸੋ ਇਸ ਕਰਕੇ ਇਹ ਕੁਝ ਨਹੀਂ ਕਿਹਾ ਜਾ ਸਕਦਾ। ਪਿੰਡਾਂ ਦੇ ਵਿੱਚ ਆਪਾਂ ਵੀ ਜਾਂਦੇ ਹਾਂ, ਤੁਸੀਂ ਵੀ ਜਾਂਦੇ ਹੋ, ਤੇ ਵੋਟਰ ਦੇਖੋ ਆਪਾਂ ਨੂੰ ਵੀ ਸਵਾਲ ਕਰਦੇ ਆ, ਆਪਣੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਆਪਾਂ ਨੂੰ ਕੁਐਸਚਨ ਕਰਦੇ ਆ।
ਬਿਲਕੁਲ। ਤੇ ਇੱਕ ਹੋਰ ਵੀ ਆ ਜਿੱਧਰ ਜੀ ਦੇਖਿਆ, ਜਿਵੇਂ ਹੁਣ ਰੋਡ ਸ਼ੋਅ ਹੋਇਆ ਸੀਗਾ ਤੇ ਉਹਦੇ 'ਚ ਜਿਹੜੇ ਆਪਣੇ ਪਿੰਡਾਂ ਦੇ ਲੋਕ ਸੀ ਜ਼ਿਆਦੇ ਜਾਂ ਇੱਥੋਂ ਸ਼ਹਿਰ ਦੇ ਲੋਕ ਸੀ, ਪਿੰਡਾਂ ਦੇ ਜ਼ਿਆਦੇ ਸੀ ਹਨਾ, ਜਿਹੜੇ ਆਪਣੇ ਹਲਕਿਆਂ ਦੇ, ਉਹਦੇ 'ਚ ਇਹ ਆ ਵੀ ਉਹ ਸਵੇਰ ਵਿਚਾਰੇ 4 ਵਜੇ ਤੋਂ ਖੜ ਗਏ ਜਾਂ 5 ਵਜੇ ਤੋਂ ਖੜ ਗਏ ਤੇ ਉਹ 8 ਵਜੇ ਤੱਕ ਮੁੱਖ ਮੰਤਰੀ ਆਉਂਦੇ ਆ।
ਹੂੰ ਹੂੰ ਹਾਂਜੀ ਹਾਂਜੀ।
ਤੇ ਜਿਹੜੀ ਪੁਲਿਸ ਕਹਿੰਦੇ ਆਪਾਂ ਵੀ 3-4 ਜ਼ਿਲ੍ਹਿਆਂ ਦੀ ਪੁਲਿਸ ਸੀਗੀ, ਚਾਰ ਚੁਫੇਰੇ ਲੱਗੀ, ਜਿਹੜੀ ਬਠਿੰਡੇ ਦੇ ਆਸ-ਪਾਸ ਲੱਗੀ ਸੀ, ਕਿਉਂਕਿ 7 ਜ਼ਿਲ੍ਹਿਆਂ ਦੀ ਪੁਲਿਸ ਹੈ।
7 ਜ਼ਿਲ੍ਹਿਆਂ ਦੀ ਦੱਸੀ ਗਈ ਹੈ।
ਤੁਸੀਂ ਦੇਖੋ ਵੀ ਆਮ ਲੋਕਾਂ ਦਾ ਜਿਹੜਾ ਉੱਥੇ ਧੋਬੀ ਬਾਜ਼ਾਰ ਆ, ਜਿੱਥੇ ਰੋਡ ਸ਼ੋਅ ਹੋਇਆ ਸੀਗਾ ਉੱਥੇ, ਤੇ ਧੋਬੀ ਬਾਜ਼ਾਰ ਦੇ ਜਿਹੜੇ ਦੁਕਾਨਦਾਰ ਆ, ਦੇਖੋ ਸਵੇਰ ਤੋਂ ਲੈ ਕੇ ਉਹ ਰਸਤਾ ਨਹੀਂ ਬੰਦ ਕੀਤਾ ਸੀ ਭਾਵੇਂ, ਪਰ ਜਿਹੜਾ ਗਾਹਕ ਨਹੀਂ ਆਉਣ ਜਾਣ ਦਿੰਦੇ ਸੀ ਦੁਕਾਨਾਂ ਤੇ, ਗਾਹਕ ਨੇ ਖੜਨਾ ਨਹੀਂ ਸੀ, ਆ ਜਾ ਸਕਦੇ ਸੀ। ਤੇ ਜਿਹੜੇ ਟਾਈਮ ਤੇ 2-3 ਘੰਟੇ ਉਹ ਦੁਕਾਨਦਾਰਾਂ ਨੇ ਜਮਾਂ ਹੀ ਬੰਦ ਕਰੀਆਂ ਦੁਕਾਨਦਾਰੀਆਂ ਉਹਨਾਂ ਦੀਆਂ। ਤੇ ਯਾਰ ਜਦੋਂ ਅੱਜ ਹੀ ਅਸਰ ਪੈ ਰਿਹਾ, ਉਹਦੇ ਦਿਲ 'ਚ ਕਿਵੇਂ ਲੱਗਦਾ ਵੀ ਕਿ ਕਿੰਨਾ ਕੁ ਹਮਦਰਦੀ ਕਿੰਨੀ ਕੁ ਬਣੂਗੀ, ਕਿ ਕਿੰਨੀ ਕੁ ਉਹਦੇ ਨਾਲ ਖੜਨਗੇ ਆਮ ਆਦਮੀ ਪਾਰਟੀ ਦੇ, ਜਦੋਂ ਆਪਾਂ ਵੋਟਰਾਂ ਨੂੰ ਜਿਹੜਾ ਇਹਨਾਂ ਨਾਰਾਜ਼ ਕਰਤਾ ਦੁਕਾਨਦਾਰਾਂ ਨੂੰ, ਜਿਹੜੇ ਦੁਕਾਨਦਾਰਾਂ ਨੇ ਨਾਲ ਖੜਨਾ ਸੀ?
ਦੇਖੋ ਸਾਜਨ ਜੀ, ਜੇ ਕਿਸਾਨ ਮੋਰਚਾ ਸ਼ੁਰੂ ਹੋਇਆ ਤਾਂ ਲੋਕਾਂ ਨੇ ਦੇਖੋ ਪਹਿਲੇ ਕਿਸਾਨ ਮੋਰਚੇ ਤੇ ਦਿੱਲੀ ਘਰ ਘਰ ਦਾ ਜੀ ਬੱਚਾ ਬੱਚਾ ਬੜਾ ਸਾਥ ਦਿੱਤਾ ਲੋਕਾਂ ਨੇ।
ਹਾਂ ਬਿਲਕੁਲ।
ਜਦੋਂ ਪਬਲਿਕ ਪਰੇਸ਼ਾਨ ਹੋਣ ਲੱਗ ਗਈ ਤਾਂ ਉਹਦਾ ਵੀ ਤੁਹਾਡੇ ਸਾਹਮਣੇ ਕੀ ਇਫੈਕਟ ਹੋਇਆ ਤੇ ਲੋਕਾਂ ਦੇ ਵਿੱਚ ਇਸ ਗੱਲ ਦੀ ਚਰਚਾ ਹੋਈ ਵੀ ਇਹ ਤਾਂ ਲੋਕ ਹੀ ਦੁਖੀ ਕਰੀ ਜਾਂਦੇ ਆ। ਹੁਣ ਇਸੇ ਤਰ੍ਹਾਂ ਜੇ ਕਿਸੇ ਦਾ ਬਿਜ਼ਨਸ ਜਾਂ ਕਿਸੇ ਦਾ ਜਿਹਨੂੰ ਕਹਿੰਦੇ ਆਪਾਂ ਵੀ ਦੁਕਾਨਦਾਰੀ ਖਰਾਬ ਹੁੰਦੀ ਹੈ, ਤਾਂ ਅਗਲਾ ਉਹ ਕਿਵੇਂ ਚੰਗਾ ਸਮਝੂਗਾ ਜਿਹਨੇ ਸ਼ਾਮ ਨੂੰ ਰੋਟੀ ਦਾ ਫਿਕਰ ਆ ਬੱਚਿਆਂ ਵਾਸਤੇ ਲੈ ਕੇ ਜਾਣਾ, ਉਹਦੀ ਦੁਕਾਨ ਤੇ ਇੰਨੇ ਇੰਨੇ ਖਰਚੇ ਹੈ, ਤੇ ਉਹ ਕਿੱਦਾਂ ਬਰਦਾਸ਼ਤ ਕਰਨਗੇ ਜਾਂ ਉਹ ਕਿੱਦਾਂ ਲੋਕਾਂ ਨੂੰ, ਉਹ ਲੀਡਰਾਂ ਨੂੰ ਚੰਗਾ ਸਮਝਣਗੇ?
ਇਹ ਜਿਹੜੇ ਖਰਚੇ
ਚੰਗਾ ਤਾਂ ਉਦੋਂ ਹੀ ਸਮਝਿਆ ਜਾਊਗਾ ਨਾ ਜੇ ਸਾਡੀ ਦੁਕਾਨਦਾਰੀ ਵਧੂ ਫੁੱਲੂਗੀ ਜਾਂ ਸਾਨੂੰ ਕੋਈ ਸਹਾਇਤਾ ਮਿਲੂਗੀ ਕਿਸੇ ਪਾਸਿਓਂ ਜਾਂ ਸਾਡਾ ਕਾਰੋਬਾਰ ਵਧੂਗਾ।
ਉਹ ਤਾਂ ਡਰਦੇ ਬੋਲਦੇ ਤੱਕ ਵੀ ਨਹੀਂ ਸੀ, ਜਿਵੇਂ ਕਰਫਿਊ ਜਿਹਾ ਲੱਗਿਆ ਹੁੰਦਾ, ਉਹ ਰੋਡ ਤਾਂ ਐ ਸੀਗਾ, ਐ ਬੰਦ ਸੀ ਪੂਰੀ ਤਰ੍ਹਾਂ।
ਹਾਂ, ਤੇ ਫਿਰ ਦੱਸੋ ਹੁਣ ਦੁਕਾਨਦਾਰ ਵਿੱਚੇ ਵਿੱਚ ਆਪਦੇ ਦਿਲ 'ਚ ਤਾਂ ਸੋਚਦਾ ਹੀ ਆ ਨਾ, ਜਿਹੜਾ ਸਵੇਰ ਬੈਠਾ ਦੁਕਾਨ ਖੋਲ ਕੇ ਆਸ ਕਰਦਾ ਵੀ ਮੇਰੇ ਕੋਲੇ ਅੱਜ ਮੈਂ ਚੰਗੇ ਚਾਰ ਪੈਸੇ ਲੈ ਕੇ ਜਾਊਂਗਾ ਘਰੇ, ਤੇ ਉਧਰੋਂ ਲੀਡਰਾਂ ਦੇ ਆ ਕੇ ਰੋਡ ਸ਼ੋਅ ਹੋ ਜਾਂਦੇ ਆ ਤਾਂ ਉਹ ਬੰਦ ਹੋ ਜਾਂਦੀਆਂ ਸੜਕਾਂ ਤੇ। ਤੁਸੀਂ ਆਪ ਹੀ ਦੱਸੋ ਵੀ ਉਹ ਲੀਡਰ ਚੰਗੇ ਲੱਗਣਗੇ ਉਹ ਲੋਕਾਂ
ਇਹਦੇ ਨਾਲ ਇੱਕ ਜਦੋਂ ਭਗਵੰਤ ਮਾਨ ਇਹ ਸਰਕਾਰ 'ਚ ਨਹੀਂ, ਜਦੋਂ ਸਰਕਾਰ ਨਹੀਂ ਬਣੀ ਸੀ ਨਾ ਪਾਰਟੀ 'ਚ, ਪਹਿਲਾਂ ਐਮਪੀ ਸੀ, ਉਦੋਂ ਗੱਲ ਕਰਦੇ ਹੁੰਦੇ ਸੀ ਵੀ ਜੇ ਕੋਈ ਸਵਾਲ ਪੁੱਛਿਆ ਕਰੋ ਤੁਸੀਂ ਇਹਨਾਂ ਤੋਂ, ਲੀਡਰਾਂ ਤੋਂ ਸਵਾਲ ਪੁੱਛਣੇ ਚਾਹੀਦੇ ਆ। ਹੁਣ ਜਦੋਂ ਕੋਈ ਸਵਾਲ ਪੁੱਛਦਾ, ਜਿਵੇਂ ਇੱਥੇ ਵੀ ਇੱਕ ਨੇ ਕੋਈ ਨਾਅਰੇਬਾਜ਼ੀ ਮੁਰਦਾਬਾਦ ਕਰਤਾ ਸੀ ਨਾ, ਉਹਨੂੰ ਵੀ ਫੜ ਕੇ ਦੂਜੇ ਪਾਸੇ ਲੈ ਗਏ। ਹੋ ਸਕਦਾ ਉਹਨਾਂ ਨੂੰ ਵਰਕਰਾਂ ਨੇ ਜਾਂ ਇਹਨਾਂ ਨੇ ਪੁਲਿਸ ਨੇ ਉਹਦੇ ਤੇ ਵੀ ਸਖਤੀ ਕੀਤੀ ਹੈ, ਉਹਦੀ ਕੀਤੀ ਹੋਊ। ਇਹ ਤੋਂ ਬਾਅਦ ਇੱਕ ਹੋਰ ਤੁਸੀਂ ਵੀਡੀਓ ਦੇਖੀ ਹੋਣੀ ਆ, ਵਾਇਰਲ ਹੋਈ ਆ ਵੀਡੀਓ ਜ਼ਿਆਦੇ, ਵੀ ਇਹਨਾਂ ਦਾ ਰੋਡ ਸ਼ੋਅ 'ਚ ਇੱਕ ਨੌਜਵਾਨ ਨੇ ਪੂਰਾ ਉਹਦੇ ਤੇ ਇੰਨਾ ਮੂੰਹ ਉਹਦਾ ਬੰਦ ਕਰਕੇ ਤੇ ਕਿੰਨੇ ਪੁਲਿਸ ਮੁਲਾਜ਼ਮ ਸੀ, ਜਿਵੇਂ ਇੱਕ ਬਹੁਤ ਵੱਡਾ ਜੁਰਮ ਕੀਤਾ ਹੋਵੇ ਉਹਨੇ। ਇਹ ਕਿਉਂ ਹੋ ਰਿਹਾ ਵੀ ਇੱਕ ਪਾਸੇ ਜਦੋਂ ਸੱਤਾ ਤੇ ਭਾਵੇਂ ਉਦੋਂ ਵੀ ਸੀਗੇ, ਉਦੋਂ ਐਮਪੀ ਸੀਗੇ ਤੇ ਐਮਪੀ ਦੀ ਚੋਣ ਹੀ ਹੁਣ ਹੋ ਰਹੀ ਹੈ, ਉਦੋਂ ਤਾਂ ਕਹਿ ਰਹੇ ਸਵਾਲ ਪੁੱਛਣੇ ਚਾਹੀਦੇ ਸੀ, ਜਦੋਂ ਇਹਨਾਂ ਤੋਂ ਸਵਾਲ ਪੁੱਛੇ ਜਾਂਦੇ ਆ ਉਦੋਂ ਕਿਉਂ ਇੰਨਾ ਤਿਲਮਲਾ ਜਾਂਦੇ ਆ ਤੇ ਇੰਨਾ ਕਿਉਂ ਭੜਕਾਹਟ ਚ ਆ ਜਾਂਦੇ ਆ?
ਦੇਖੋ, ਦੂਜੇ ਨੂੰ ਦੋਸ਼ ਦੇਣਾ ਬੜਾ ਸੌਖਾ ਹੈ। ਜਦੋਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨਾ ਪੈਂਦਾ ਨਾ, ਉਦੋਂ ਗੱਲ ਹੋਰ ਹੋ ਜਾਂਦੀ ਹੈ। ਹੁਣ ਪਾਵਰ ਇਸ ਟਾਈਮ ਮੁੱਖ ਮੰਤਰੀ ਸਾਹਿਬ ਕੋਲ ਨੇ, ਭਗਵੰਤ ਮਾਨ ਕੋਲ ਹੈ ਸਾਰੀਆਂ।
ਤੇ ਜਦੋਂ ਕੋਈ ਕਿਸੇ ਗੱਲ ਦਾ ਵਿਰੋਧਤਾ ਹੁੰਦੀ ਹੈ ਤਾਂ ਉਹਨਾਂ ਨੂੰ ਜ਼ਿਆਦਾ ਇਸ ਗੱਲ ਦਾ ਪਿੰਚ ਹੁੰਦਾ, ਕਿਉਂਕਿ ਉਹ ਪੰਜਾਬ ਦੇ ਮੁੱਖ ਮੰਤਰੀ ਨੇ, ਹੁਣ ਐਮਪੀ ਨਹੀਂ ਨਾ।
ਹਾਂ।
ਐਮਪੀ ਨੇ ਤਾਂ ਆਪਦੇ ਹਲਕੇ ਦਾ ਕੰਮ ਕਰਨਾ ਹੁੰਦਾ। ਜੇ ਪਾਸੇ ਆਸੇ ਕਿਤੇ ਕੋਈ ਗੱਲ ਗੜਬੜ ਹੋਊਗੀ ਤਾਂ ਉਹਦੀ ਕੋਈ ਜ਼ਿੰਮੇਵਾਰੀ ਨਹੀਂ। ਹੁਣ ਮੁੱਖ ਮੰਤਰੀ ਤਾਂ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਹੈ ਨਾ।
ਬਿਲਕੁਲ।
ਜੇ ਕਿਤੇ ਕੋਈ ਕਤਲ ਹੁੰਦਾ ਹੈ ਜਾਂ ਕੋਈ ਡਕੈਤੀ ਹੁੰਦੀ ਹੈ ਜਾਂ ਕਿਸੇ ਨਾਲ ਕੋਈ ਧੱਕਾ ਕਰਦਾ ਹੈ ਤਾਂ ਜ਼ਿੰਮੇਵਾਰੀ ਮੁੱਖ ਮੰਤਰੀ ਦੀ ਬਣ ਜਾਂਦੀ ਹੈ। ਤੇ ਹੁਣ ਉੱਥੇ ਦੇਖੋ, ਜੇ ਕੋਈ ਗੱਲ ਹੋਣੀ ਹੈ ਤਾਂ ਉੱਥੇ ਪ੍ਰਭਾਵ ਵੀ ਇਹ ਜਾਣਾ ਹੈ ਉਸ ਪਾਰਟੀ ਦਾ ਜੋ ਰੂਲਿੰਗ ਪਾਰਟੀ ਹੈ, ਤਾਂ ਫਿਰ ਉਹਨਾਂ ਨੂੰ ਚੰਗਾ ਕਿਵੇਂ ਲੱਗੂਗਾ? ਉਹ ਵੀ ਜਦੋਂ ਕੋਈ ਐਦਾਂ ਦੀ ਵਾਰਦਾਤ ਹੁੰਦੀ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਸਮਝਦਾ ਵੀ ਇਸ ਗੱਲ 'ਚ ਮੇਰੀ ਬਦਨਾਮੀ ਹੈ, ਮੇਰੀ ਸਰਕਾਰ ਦੀ ਬਦਨਾਮੀ ਹੈ। ਤਾਂ ਇਹ ਨਹੀਂ ਸੋਚਦਾ ਵੀ ਇਹ ਲੋਕਾਂ ਨੂੰ ਹੱਕ ਹੈ ਬੋਲਣ ਦਾ।
ਬਿਲਕੁਲ।
ਸਰਕਾਰ ਕੋਈ ਹਰ ਗੱਲ ਚੰਗਾ ਨਹੀਂ ਕਰਦੀ, ਹਰੇਕ ਮਾੜਾ ਵੀ ਨਹੀਂ ਕਰਦੀ। ਜੇ ਮਾੜਾ ਹੁੰਦਾ ਤਾਂ ਉਹਦੀ ਤੁਹਾਡੇ ਸਾਹਮਣੇ ਜ਼ਿਆਦਾ ਉਹਦੀ ਉਛਾਲ ਆਉਂਦਾ ਉਸ ਗੱਲ 'ਚ, ਚੰਗੀ ਗੱਲ ਦਾ ਉਛਾਲ ਘੱਟ ਆਉਂਦਾ। ਤਾਂ ਸੋ ਇਹ ਬੜਾ ਮੰਦਭਾਗਾ ਹੈ, ਜੇ ਕੋਈ ਬੋਲਦਾ ਸਰਕਾਰ ਦੇ ਖਿਲਾਫ ਤਾਂ ਉਹਦੇ ਤੇ ਪਰਚਾ ਦੇਣਾ, ਉਹਨੂੰ ਜਲੀਲ ਕਰਨਾ, ਉਹਦੀ ਮਾਰਕੁੱਟ ਕਰਨਾ, ਇਹ ਤਾਂ ਸੰਵਿਧਾਨ ਦੇ ਵੀ ਖਿਲਾਫ ਹੈ।
ਬਿਲਕੁਲ।
ਕਿਉਂਕਿ ਕੋਈ ਵੀ ਬੰਦਾ ਜਿਹੜਾ ਉਹ ਆਪਦੀ ਸਰਕਾਰ ਦੇ ਖਿਲਾਫ ਬੋਲ ਸਕਦਾ ਹੈ ਜੇ ਉਹ ਸਰਕਾਰ ਗਲਤ ਕਰਦੀ ਹੈ।
ਜੀ।
ਸੋ ਸਾਜਨ ਜੀ, ਹੁਣ
ਬਦਲ ਲਓ ਥੋੜ੍ਹਾ ਜਿਹਾ।
ਮੇਰਾ ਵੀ ਦਿਲ ਕਰਦਾ ਵੀ ਮੈਂ ਵੀ ਤੁਹਾਨੂੰ ਕੋਈ ਦੋ ਸਵਾਲ ਕਰਾਂ, ਤੁਸੀਂ ਮੈਨੂੰ ਸਵਾਲ ਕਰੀ ਗਏ।
ਜ਼ਰੂਰ ਕਰੋ ਜੀ।
ਹੁਣ ਮੈਨੂੰ ਵੀ ਕੋਈ ਦੋ ਚਾਰ ਸਵਾਲ ਕਰਨ ਦਿਓ, ਜੇ ਤੁਹਾਡੀ ਇਜਾਜ਼ਤ ਹੋਵੇ।
ਆਉਣ ਦਿਓ ਜੀ, ਆਉਣ ਦਿਓ।
ਅੱਛਾ, ਮੈਂ ਤੁਹਾਨੂੰ ਪਹਿਲਾ ਸਵਾਲ ਇਹ ਕਰਦਾ ਤੁਹਾਨੂੰ ਵੀ ਬਠਿੰਡਾ ਸੀਟ ਨੂੰ ਲੈ ਕੇ ਬੜਾ ਦੋ ਚਿੱਤੀ ਚ ਹੋਏ ਪਏ ਆ ਵੋਟਰ। ਤੁਸੀਂ ਪਿੰਡਾਂ 'ਚ ਜ਼ਿਆਦਾ ਤੁਰਦੇ ਫਿਰਦੇ ਹੋ ਮੇਰੇ ਨਾਲੋਂ, ਤੇ ਤੁਸੀਂ ਮਾੜਾ ਜਿਹਾ ਚਾਨਣਾ ਪਾਓ, ਕਿਹੜੀ ਪਾਰਟੀ ਦੀ ਕੀ ਪੋਜੀਸ਼ਨ ਹੈ, ਉਹ ਕਿੱਥੇ ਜੇ ਖੜੀ ਹੈ ਤੇ ਕਿਹੜਾ ਉਮੀਦਵਾਰ ਤੁਹਾਡੇ ਸਾਹਮਣੇ ਲੱਗਦਾ ਵੀ ਇਹ ਬਾਜੀ ਮਾਰ ਜੂਗਾ?
ਰਜਿੰਦਰ ਜੀ, ਗੱਲ ਇਹ ਹੈ ਵੀ ਜਿਹੜੀ ਐਤਕੀ ਦੀ ਬੜੀ ਦਿਲਚਸਪੀ ਹੈ ਜਿਹੜੀ ਲੋਕ ਸਭਾ ਚੋਣ ਹੋ ਰਹੀ ਹੈ।
ਜੀ।
ਜਿਵੇਂ ਪਹਿਲਾਂ ਕੁਝ ਗੇੜਾਂ ਦੀਆਂ ਚੋਣਾਂ ਹੋ ਚੁੱਕੀਆਂ ਉਧਰ ਆਪਣੇ ਜਿਹੜੇ ਵੱਖ-ਵੱਖ ਸੂਬਿਆਂ 'ਚ ਹਨਾ, ਤੇ ਆਪਣੇ ਤਾਂ ਅਖੀਰ ਤੇ ਹੀ ਆ, ਤੇ ਆਪਣੇ ਅਖੀਰ ਤੇ ਆਪਣੇ ਲੋਕ ਤਾਂ ਹੁਣ ਉਧਰਲਾ ਜਿਹੜਾ ਦੇਖ ਲੈਂਦੇ ਆ ਵੀ ਉਧਰ ਲੋਕ ਕਿਵੇਂ ਆਪਣੇ ਇਹਨਾਂ ਨੂੰ ਚਾਹੁੰਦੇ ਰਹੇ ਆ ਪਾਰਟੀਆਂ ਨੂੰ ਹਨਾ। ਇਹ ਆਪਣਾ ਤਾਂ ਅਖੀਰ ਤੇ ਜਾ ਕੇ ਹੀ ਲੋਕਾਂ ਨੇ ਦੇਖਣਾ, ਤੇ ਉਹ ਲੋਕ ਸਿਆਣੇ ਬੜੇ ਆ, ਕਿਉਂ ਮੋਬਾਈਲ ਜਿਹਦੀ ਜੇਬ 'ਚ ਆ ਉਹ ਹਰੇਕ ਚੀਜ਼ ਵੇਖਦਾ, ਵਾਚਦਾ ਵੀ ਇਹ ਜਦੋਂ ਮੋਬਾਈਲ ਤੇ ਕੋਈ YouTube ਜਾਂ ਇਹਨਾਂ ਚੀਜ਼ਾਂ ਤੇ ਕੋਈ ਆਉਂਦੀਆਂ ਨਾ, ਫੇਸਬੁੱਕ ਤੇ ਕੋਈ ਚੀਜ਼ਾਂ ਖਬਰਾਂ ਆਉਂਦੀਆਂ, ਉਹ ਦੇਖਦਾ। ਇਹਦੇ 'ਚ ਇਹ ਆ ਵੀ ਜਿਹੜਾ ਐਤਕੀ ਵੋਟਰ ਆ ਉਹ ਕੁੰਡੀ ਆਪਣੇ ਦਿਲ ਦੀ ਖੋਲ੍ਹਦੇ ਨਹੀਂ, ਕਿਉਂਕਿ ਜਿਹੜੀਆਂ ਹੁੰਦੀਆਂ ਨਾ ਪੰਚਾਇਤੀ ਚੋਣਾਂ, ਜਿਹੜੀਆਂ ਆਪਣੇ ਐਮਐਲਏ ਦੀਆਂ ਚੋਣਾਂ ਹੁੰਦੀਆਂ, ਉਹ ਨਿੱਜੀ ਮਫਾਦ ਲਈ ਲੜੀਆਂ ਜਾਂਦੀਆਂ।
ਬਿਲਕੁਲ।
ਉਹ ਉਹਦੇ 'ਚ ਬੜਾ ਉਹ ਇੱਕ ਦੂਜੇ ਨਾਲ ਵੇਖੋ ਕਿੰਨੀਆਂ ਦੁਸ਼ਮਣੀਆਂ ਵੀ ਪੈ ਜਾਂਦੀਆਂ ਆਪਣੀਆਂ ਹਨਾ।
ਹਾਂ, ਬਿਲਕੁਲ।
ਤੇ ਇਹਦੇ 'ਚ ਤੈਨੂੰ ਹੁਣ ਤੱਕ ਲੱਗਿਆ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਜ਼ਿਆਦਾ ਦਿਲਚਸਪੀ ਲੈ ਰਿਹਾ?
ਨਹੀਂ, ਕੋਈ ਦਿਲਚਸਪੀ ਨਹੀਂ ਹੈ ਵੋਟਰ।
ਜਿਹੜੇ ਵਰਕਰ ਆ, ਵਰਕਰਾਂ ਨੂੰ ਤਾਂ ਜਾਣਾ ਹੀ ਪੈਣਾ ਉਹਨਾਂ ਦੇ ਨਾਲ, ਆਗੂਆਂ ਨੂੰ ਜਾਣਾ ਹੀ ਪੈਂਦਾ, ਪਾਰਟੀਆਂ ਦੇ ਜਿਹੜੇ ਵਰਕਰ ਹੁੰਦੇ ਆ ਉਹ ਤਾਂ ਜਾਂਦੇ ਆ। ਹੁਣ ਤੁਸੀਂ ਦੇਖੋ ਵੀ ਜਿਹੜੀ ਕੱਲ ਇੱਕ ਇੱਥੇ ਤਲਵੰਡੀ ਸਾਬੋ ਰਵੀਪ੍ਰੀਤ ਜਿਹੜੇ ਇੱਧਰ ਸੀਗੇ ਭਾਜਪਾ ਦੇ ਸੀਗੇ ਇੰਚਾਰਜ, ਉਹ ਅਕਾਲੀ ਦਲ 'ਚ ਸ਼ਾਮਲ ਹੋ ਗਏ।
ਇਹਦਾ ਪਤਾ ਹੀ ਨਹੀਂ ਕਦੋਂ ਕੀ ਹੋ ਜੇ, ਹਨਾ। ਉਧਰੋਂ ਜਸਪਿੰਦਰ ਜਿਹੜਾ ਇੱਕ ਨੌਜਵਾਨ ਆ, ਜਿਹੜਾ ਸਿੱਧੂ ਮੂਸੇਵਾਲੇ ਦੇ ਖਿਲਾਫ ਕਿਹੜਾ ਕਿਸੇ ਟਾਈਮ ਤੇ ਵੀ ਕਿੰਨਾ ਉਹਨਾਂ ਦੇ ਨਾਲ ਆਪਸ ਵਿੱਚ ਉਹਨਾਂ ਦੀ ਸੀਗੀ ਚੱਲਦੀ ਉਹਨਾਂ ਦੀ ਤਕਰਾਰਬਾਜ਼ੀ, ਬਿਆਨਬਾਜ਼ੀ। ਜਸਪਿੰਦਰ ਮਾਨਸਾ ਤੋਂ ਉਹ ਇਹਦੇ ਚ ਆਮ ਆਦਮੀ ਪਾਰਟੀ ਚ ਰਲ ਗਿਆ, ਉਹਦਾ ਵੀ ਵੋਟ ਆਧਾਰ ਬਹੁਤ ਆ ਉੱਥੇ। ਤੁਸੀਂ ਦੇਖੋ, ਜਦੋਂ ਉਹ ਕਾਂਗਰਸ ਮੰਨੀ ਸੀ ਪਹਿਲਾਂ, ਤਾਂ ਅੱਜ ਜੇ ਜਸਪਿੰਦਰ ਇੱਥੋਂ ਤਲਵੰਡੀ ਸਾਬੋ ਤੋਂ ਇਹਨਾਂ ਨੇ ਇੱਧਰ ਲੈ ਲਿਆ ਅਕਾਲੀ ਦਲ ਨੇ, ਤਾਂ ਉਧਰਲੇ ਪਾਸੇ ਆਮ ਆਦਮੀ ਪਾਰਟੀ ਨੇ ਵੀ ਘੱਟ ਦੂਜਾ ਉਹਨਾਂ ਦਾ ਵੋਟ ਬੈਂਕ 'ਚ ਸੰਨ ਮਾਰੀ ਆ ਕਾਂਗਰਸ ਦੇ। ਹੁਣ ਜਿਹੜੀ ਗੱਲ ਹੈ ਪਿੰਡਾਂ ਦੀ ਗੱਲ, ਆਪਾਂ ਜੇ ਪਿੰਡਾਂ 'ਚ ਅਸੀਂ ਜਾਂਦੇ ਹਾਂ, ਪਿੰਡਾਂ 'ਚ ਜਦੋਂ ਜਾਂਦੇ ਹਾਂ, ਇਹਨਾਂ ਦੀਆਂ ਚੋਣ ਜਿਹੜੀਆਂ ਨੁੱਕੜ ਮੀਟਿੰਗਾਂ, ਤੂਫਾਨੀ ਦੌਰੇ ਆ, ਹਨਾ, ਲਗਾਤਾਰ। ਮੈਂ ਥੋੜੀ ਦਿਲਚਸਪ ਜੀ ਗੱਲ ਆ, ਸਾਡੇ ਪਿੰਡ 2-3 ਦਿਨ ਪਹਿਲਾਂ ਇੱਕ ਜੀਤ ਮਹਿੰਦਰ ਸਿੰਘ ਸਿੱਧੂ ਜਿਹੜੇ ਲੋਕ ਸਭਾ ਕਾਂਗਰਸ ਦੇ ਉਮੀਦਵਾਰ ਆ, ਉਹਨਾਂ ਨੇ ਆਉਣਾ ਸੀ ਤੇ ਜਿਹੜੀ ਬਹਿਮਣ ਦੀਵਾਨੇ ਤੋਂ ਸ਼ੁਰੂਆਤ ਕਰਨੀ ਸੀ, ਉਹ ਪਿੱਛੇ ਤੋਂ ਕੋਈ ਲੇਟ ਹੋ ਗਏ, 2 ਘੰਟੇ ਹੋ ਗਏ ਹੋਣੇ ਆ ਲੇਟ ਉੱਥੋਂ।
ਜੀ।
ਬਹਿਮਣ ਦੀਵਾਨੇ ਤੋਂ ਬਾਅਦ ਮੇਰੇ ਪਿੰਡ ਆਉਣਾ ਸੀ ਦਿਉਣ।
ਠੀਕ ਹੈ।
ਦਿਉਣ ਚ ਸੱਥ ਚ ਪ੍ਰੋਗਰਾਮ ਰੱਖਿਆ ਸੀਗਾ। ਹੁਣ ਹੱਥਾਂ ਪੈਰਾਂ ਦੀਆਂ ਪਈਆਂ ਸੀ ਵੀ ਇਕੱਠ ਹੋ ਨਹੀਂ ਰਿਹਾ, ਤੇ ਜਿਹੜਾ ਪਹਿਲਾਂ ਇਕੱਠ ਹੋਇਆ ਸੀਗਾ, ਜਦੋਂ ਲੇਟ ਆ ਬਈ ਅਗਲੇ ਕੰਮਕਾਰ ਆ, ਲੋਕ ਆਪਦੇ ਘਰੇ ਤੁਰ ਤੁਰ ਜਾਂਦੇ ਆ, ਹਨਾ, ਉਹ ਲੋਕ ਬਾਹਲਾ ਨਹੀਂ ਦਿਲਚਸਪੀ ਲੈਂਦੇ, ਯਾਰ ਨਹੀਂ ਆਇਆ ਤਾਂ ਰਹਿਣ ਦਿਓ, ਆਪਾਂ ਕੀ ਲੈਣਾ ਇਹ ਤੋਂ। ਉਹਨਾਂ ਨੇ ਜੀ ਉਹ ਕੀ ਕਰਿਆ, ਜਦੋਂ ਵੇਖਿਆ ਕਿ ਉੱਥੇ ਮੰਚ ਤੇ ਉਧਰੋਂ ਆਪਣੇ ਗੁਰਚਰਨ ਸਿੰਘ ਕੁੱਤੀਵਾਲ ਸਾਬਕਾ ਵਿਧਾਇਕ, ਗੁਰਾ ਸਿੰਘ ਤੁੰਗਵਾਲੀ ਸਾਬਕਾ ਵਿਧਾਇਕ, ਮੰਨ ਲਓ ਇਹ ਵੀ ਬੈਠੇ ਸੀ। ਉਹ ਜਦੋਂ ਬੋਲ ਰਹੇ ਸੀ ਤੇ ਉਹਨੇ ਨਾਲ ਦੀ ਨਾਲ ਮਾਈਕ ਫੜ, ਉਹਦੀ ਉਹਨਾਂ ਦੀ ਖਤਮ ਸਪੀਚ ਹੋਣ ਦੀ ਨਾਲ ਹੀ ਨਾਲ ਉਹਨੇ ਮਾਈਕ ਫੜਿਆ, ਉਹ 2 ਮਿੰਟ ਸਿਰਫ ਬੋਲੇ, ਬਸ 2-3 ਮਿੰਟ ਹੀ ਬੋਲੇ। ਤੇ ਮੈਨੂੰ ਲੱਗਿਆ ਯਾਰ ਵੀ ਬੜਾ ਹਰਖ ਜਿਹਾ ਇਹਦੇ ਚ, ਵੀ ਇੱਕ ਹਰਖ ਗਿਆ ਯਾਰ ਵੀ ਇਕੱਠ ਨਹੀਂ, ਕਿਉਂਕਿ ਲੀਡਰ ਦੇ ਤੇ ਜਿਹੜੇ ਗਾਇਕ ਦੇ ਕੋਈ ਅਖਾੜਿਆਂ ਦੇ ਇਕੱਠ ਨਾ ਹੋਣਾ ਯਾਰ ਉਹਦੀ ਜਾਨ ਹੀ ਨਿਕਲ ਜਾਂਦੀ ਹੈ।
ਬਿਲਕੁਲ ਬਿਲਕੁਲ।
ਉਹਨੇ ਜਦੋਂ ਦੇਖਿਆ ਨਾਲ ਦੀ ਨਾਲ 2-3 ਮਿੰਟ ਬੋਲਿਆ ਵੀ ਮੈਨੂੰ ਵੋਟ ਪਾਓ ਜੀ, ਆਹ ਸਾਡਾ ਚੋਣ ਨਿਸ਼ਾਨਾ ਤੇ ਉਹ ਕਰੋ, ਤੇ ਨਾਲ ਦੀ ਨਾਲ ਉਹਨੇ ਗੱਡੀ 'ਚ ਬਹਿ ਗਿਆ ਜਾ ਕੇ, ਕਿਸੇ ਨੂੰ ਬਾਹਲਾ ਤੱਕ ਮਿਲਿਆ ਤੱਕ ਵੀ ਨਹੀਂ। ਅਗਲਾ ਪਿੰਡ ਬੁਰਜ ਮਹਿਮਾ ਸੀ, ਬੁਰਜ ਮਹਿਮੇ ਵੀ ਜਾ ਕੇ ਸੱਥ 'ਚ ਓਨਾ ਕੁ ਇਕੱਠ ਹੀ ਸੀ, ਉੱਥੇ ਥੋੜਾ ਜਿਹਾ ਵੱਧ ਸੀ ਤੇ ਵੱਧ ਟਾਈਮ ਦਿੱਤਾ। ਬੱਲੂਆਣੇ ਜਦੋਂ ਆ ਗਏ, ਉੱਥੇ ਚਾਰ ਚੁਫੇਰੇ ਭਰਿਆ ਦਿਸਿਆ ਜਦੋਂ ਚਾਰ ਚੁਫੇਰੇ, ਤੇ ਜੀਤ ਮਹਿੰਦਰ ਸਿੱਧੂ ਨੇ ਤਾਂ ਪਹਿਲਾਂ ਜਿਹੜੇ ਆਪਦੇ ਬੁਲਾਰੇ ਸੀ ਉਹਨਾਂ ਨੂੰ ਵੀ ਟਾਈਮ ਦਿੱਤਾ ਵੀ ਤੁਸੀਂ ਵੀ ਪਹਿਲਾਂ ਬੋਲੋ ਜਿਹੜੇ ਸਾਡੇ ਵਿਧਾਇਕ ਸੀ ਨਾਲ, ਤੇ ਫਿਰ ਆਪ ਤਾਂ ਤਸੱਲੀਆਂ ਹੀ ਕਰਾਤੀਆਂ। ਉਹਨੂੰ ਇੱਕ ਉੱਥੇ ਜਾ ਕੇ ਹਰਖ ਖਤਮ ਹੋ ਗਿਆ, ਕਿਉਂਕਿ ਇਹਨਾਂ ਨੂੰ ਜਦੋਂ ਇਕੱਠ ਹੁੰਦਾ, ਇਕੱਠ ਵੀ ਤਾਂ ਇਕੱਠ ਨੇ ਜ਼ਰੂਰੀ ਨਹੀਂ ਉਹ ਸਾਰੇ ਇਕੱਠ ਨੇ ਵੋਟਾਂ ਹੀ ਪਾਉਣੀਆਂ ਹੁੰਦੀਆਂ, ਹਨਾ, ਹੌਸਲਾ ਹੋ ਜਾਂਦਾ।
ਇਹਨਾਂ ਨੂੰ ਹੌਸਲਾ ਹੀ ਹੋ ਜਾਂਦਾ।
ਉਹਦੇ ਚ ਬੋਲਿਆ ਸੀ ਉਹਦਾ ਵੀ ਮੇਰਾ ਪੀਏ ਨਹੀਂ, ਉੱਥੇ ਇੱਕ ਗੱਲ ਇਹ ਬੋਲਤੀ ਵੀ ਪੀਏ ਨਹੀਂ ਮੇਰਾ ਕੋਈ, ਮੈਂ ਮੋਬਾਈਲ ਨੰਬਰ ਵੀ ਦਿੱਤਾ, ਦਿੰਦੇ ਹੀ ਹੋਣੇ ਆ ਹਰੇਕ ਥਾਈਂ ਜਾ ਕੇ, ਮੋਬਾਈਲ ਨੰਬਰ ਮੇਰਾ ਆਹ, ਜਿਹਨੇ ਵੀ ਗੱਲ ਕਰਨੀ ਹੋਈ ਜਦੋਂ ਮਰਜ਼ੀ ਕੋਈ ਕਰ ਸਕਦਾ। ਜੇ ਮੈਂ ਕਈ ਵਾਰੀ ਬੋਲਦਾ ਹੁੰਦਾ ਤਾਂ ਅੱਗੇ ਪਿੱਛੇ ਜਦੋਂ ਮੈਂ ਕਾਲ ਉਹਨੂੰ ਵੀ ਦੇਖਦਾ। ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਇਹ ਅਕਾਲੀ ਦਲ ਦਾ ਸੀਗਾ, ਅਕਾਲੀ ਦਲ ਦਾ ਕਹਤਾ ਵੀ ਜਿਹੜਾ ਹਰਸਿਮਰਤ ਨੂੰ ਆਏਂ ਪੁੱਛੋ ਵੀ ਇਹ ਜਿਹੜੇ ਬੱਲੂਆਣੇ ਤੁਹਾਡੇ ਆਈ, ਉਹ ਆਂਹਦੇ ਹਾਂਜੀ ਆਈ ਸੀ। ਆਂਹਦੇ ਇਹਨੂੰ ਆਏਂ ਪੁੱਛੋ ਵੀ ਜਥੇਦਾਰ ਕੌਣ ਹੈ ਇੱਥੋਂ ਦਾ, ਉਹ ਆਂਹਦੇ ਜਥੇਦਾਰ ਤਾਂ ਜਗਸੀਰ ਸਿੰਘ ਆ ਬੱਲੂਆਣੇ ਦਾ। ਤੇ ਉਹ ਆਂਹਦਾ ਵੀ ਤੁਸੀਂ ਐਂ ਪੁੱਛਿਓ ਤਾਂ ਵੀ ਉਹਨੂੰ ਪਛਾਣਦੀ ਹੈ ਕਿ ਨਹੀਂ ਉਹ, ਇਹ ਆਂਹਦਾ ਕਿਸੇ ਨੂੰ ਨਹੀਂ ਪਛਾਣਦੇ ਆਪਦੇ ਆਗੂਆਂ ਨੂੰ, ਲੀਡਰਾਂ ਨੂੰ। ਪਰ ਇੱਥੇ ਉਹ ਗਲਤ ਸੀਗੇ ਇਸ ਥਾਂ ਤੇ ਵੀ ਵੇਖੋ ਜਥੇਦਾਰ ਜਗਸੀਰ ਸਿੰਘ ਇੱਕ ਜਿਹੜੀ ਅਕਾਲੀ ਜਿਹੜਾ ਮਾਈਨਰ ਸਰਪੰਚ ਆ ਉਹਦਾ ਬੇਟਾ ਟਹਿਲ ਸਿੰਘ, ਉਹਨਾਂ ਦੇ ਤਾਂ ਬੱਚੇ ਬੱਚੇ ਨੂੰ ਜਾਣਦੀ ਆ ਹਰਸਿਮਰਤ ਕੌਰ ਬਾਦਲ। ਤੇ ਇੱਕੋ ਜਿਹੜਾ ਬਲਾਕ ਦਾ ਜਦੋਂ ਕੋਈ ਆਗੂ ਲਾਇਆ ਹੋਵੇ, ਜਥੇਦਾਰ ਲਾਇਆ ਹੋਵੇ, ਤੇ ਉਹਨੂੰ ਇਹ ਕੋਈ ਗੱਲ ਹੀ ਨਹੀਂ ਹੋ ਸਕਦੀ ਵੀ ਨਾ ਕੋਈ ਜਾਣਦਾ ਹੋਵੇ। ਇਹਦੇ ਕਰਕੇ ਜਿਹੜਾ ਜਿਵੇਂ ਜਿਵੇਂ ਨਾਲ ਚੱਲੀ ਜਾਂਦਾ, ਕਾਂਗਰਸ ਦਾ ਵੀ ਚੱਲੀ ਜਾਂਦਾ, ਉਹ ਸਾਰਿਆਂ ਨੂੰ ਜਦੋਂ ਲੱਗਦਾ ਨਾ, ਜਦੋਂ ਬੋਲਦੇ ਹੁੰਦੇ ਤਾਂ ਐਂ ਲੱਗਦਾ ਵੀ ਇਹ ਵੀ ਜਿੱਤ ਗਿਆ। ਵੋਟਰ ਸਾਹਮਣੇ ਬੈਠਿਆਂ ਨੂੰ ਹੁਣ ਇਹ ਜਿੱਤੂ। ਇਹ ਤੋਂ ਬਾਅਦ ਅਗਲਾ ਗੱਲ ਰਹੀ ਜਿਹੜੀ ਭਾਜਪਾ ਦੀ। ਹੁਣ ਮੈਂ ਭਾਜਪਾ ਦੀ ਵੀ ਜਾ ਕੇ ਆਇਆ ਪਿੰਡਾਂ 'ਚ। ਭਾਜਪਾ ਵਾਲੇ ਮਹਿਮੇ ਸਰਜੇ ਇੱਧਰ ਅਕੜੀ ਕੰਨਾ ਅਕੜੀ ਕੰਨੀ ਵੇਖੋ, ਪਸ਼ੂ ਵੀ ਮਰੇ ਆ ਜਦੋਂ ਗੜੇਮਾਰੀ ਦੇ ਨਾਲ ਨਾਲ ਕਿੰਨੇ ਸੈਂਕੜੇ ਪਸ਼ੂ ਮਰੇ ਆ ਨਾ, ਉਹਨਾਂ ਨੂੰ ਵੀ ਕੋਈ ਮੁਆਵਜ਼ਾ ਨਹੀਂ ਮਿਲਿਆ। ਇਹ ਤੋਂ ਬਾਅਦ ਜਿਹੜੀ ਗੜੇਮਾਰੀ ਦਾ ਵੀ ਕੋਈ ਮੁਆਵਜ਼ਾ ਨਹੀਂ ਮਿਲਿਆ। ਭਾਜਪਾ ਨੂੰ ਤਾਂ ਜਦੋਂ ਪਹਿਲਾਂ ਹੀ ਸਾਰਿਆਂ ਨੇ ਕਹਿਤਾ ਵੀ ਜਿਹੜੀ ਪਰਮਪਾਲ ਕੌਰ ਆ, ਸੇਵਾ ਮੁਕਤ IAS ਆ, ਉਹ ਆਪਣੇ ਗੁਰਪ੍ਰੀਤ ਮਲੂਕਾ ਸਿੰਘ ਦੀ ਧਰਮ ਪਤਨੀ ਆ ਤੇ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਆ। ਹੁਣ ਭਾਜਪਾ ਦਾ ਤਾਂ ਵਿਰੋਧ ਤਾਂ ਵੈਸੇ ਹੀ ਕੀਤਾ ਸਾਰੇ ਪਾਸੇ ਆਪਣੇ। ਭਾਜਪਾ ਦਾ ਤਾਂ ਸਿੱਧਾ ਹੀ ਇਹਨਾਂ ਨੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਵਿਰੋਧ ਆ ਪੂਰੇ ਪੰਜਾਬ 'ਚ। ਉਹ ਤਾਂ ਕਿਤੇ ਨਹੀਂ ਉਹ ਕਰਨ ਦਿੰਦੇ, ਉਹਨਾਂ ਨੂੰ ਆਉਣ ਦਿੰਦੇ। ਉਹਦਾ ਤੁਸੀਂ ਦੇਖੋ ਵੀ ਉਹ ਵੀ ਜਾਈ ਜਾਂਦੇ ਆ ਉੱਥੇ, ਪਿੰਡਾਂ 'ਚ ਜਾਈ ਜਾਂਦੇ ਆ, ਪਿੰਡਾਂ 'ਚ ਫੋਰਸ ਪਹਿਲਾਂ ਲਾ ਦਿੰਦੇ ਆ ਜ਼ਿਆਦਾ, ਪੁਲਿਸ ਜ਼ਿਆਦਾ ਲੱਗੀ ਹੁੰਦੀ ਹੈ। ਉਧਰਲੇ ਪਾਸੇ ਕਿਸਾਨ ਯੂਨੀਅਨਾਂ ਮੰਨ ਲਓ ਜਦੋਂ ਆਉਂਦੀਆਂ, ਉਹ ਨਾਅਰੇਬਾਜ਼ੀ ਵੀ ਕਰਦੀਆਂ, ਉਹਨਾਂ ਦੀ ਜਲੀਲ ਵੀ ਕਰਦੀਆਂ ਬਈ। ਹੁਣ ਮੈਂ ਕੁਝ ਦੇਖਿਆ, ਕੁਝ ਗੱਲਾਂ 'ਚ ਜਦੋਂ ਬਾਹਰ ਇਹ ਨਿਕਲਦੇ ਆ ਤਾਂ ਉੱਥੇ ਜੇ ਖੜੇ ਰਹਿੰਦੇ ਆ, ਇਹ ਉਹ ਜਾਂਦੇ ਨਹੀਂ ਜੀ ਅਸਲ ਵਿੱਚ। ਜਦੋਂ ਨਾਅਰੇਬਾਜ਼ੀ ਕਰ ਦਿੰਦੇ ਆ ਤੇ ਪੁਲਿਸ ਨੂੰ ਇਹ ਹੁੰਦਾ ਵੀ ਹੁਣ ਤਾਂ ਬਸ ਉਹ ਗਏ, ਤੇ ਕੁਝ ਕੁ ਜਿਹੜੇ ਰਹਿ ਜਾਂਦੇ ਨੇ ਉਹ ਖੜੇ ਰਹਿੰਦੇ ਆ, ਉਹਨਾਂ ਨੂੰ ਵੀ ਉਹ ਕਰਦੇ ਆ। ਇਹ ਇਸ ਗੱਲ 'ਚ ਵੀ ਹੈ। ਹੁਣ ਦੇਖੋ ਉਹਦੇ ਤੇ ਵੀ ਨੌਕਰੀ ਵਾਲਾ ਮਾਮਲਾ ਉੱਠਿਆ ਖੜਾ, ਜਿਹੜੇ ਉਹਨਾਂ ਨੇ ਕਹਿਤਾ ਵੀ ਆਪਣੇ ਮੁੱਖ ਮੰਤਰੀ ਦਾ ਬਿਆਨ ਆ ਵੀ ਇਹ ਜਿਹੜਾ ਇਹਨਾਂ ਨੇ ਸੇਵਾ ਮੁਕਤ ਨਹੀਂ ਹੋਏ ਸੀ ਅਜੇ ਤੇ ਇਹ ਚੋਣ ਨਹੀਂ ਲੜ ਸਕਦੇ, ਹਨਾ। ਉਹ ਵੀ ਹੁਣ ਸੈਂਟਰ 'ਚ ਆ, ਵੇਖੋ ਸੈਂਟਰ ਦੇ ਜਿਹੜਾ ਉਹਨਾਂ ਦਾ ਵੀ ਥਾਪੜਾ ਉਹਨਾਂ ਨੂੰ ਮਿਲਿਆ। ਇਹਦੇ ਕਰਕੇ ਭਾਜਪਾ ਦਾ ਵੀ ਵਿਰੋਧ ਹੋ ਰਿਹਾ। ਜਦ ਜਿਹੜਾ ਗੁਰਮੀਤ ਸਿੰਘ ਖੁੱਡੀਆਂ ਦਾ ਵਿਰੋਧ ਇਹ ਆ ਵੀ ਜਦੋਂ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਪਿਛਲੇ ਦਿਨੀ।
ਨਹੀਂ, ਮੇਰਾ ਸਵਾਲ ਤਾਂ ਇਹ ਸੀ ਵੀ ਤੁਹਾਨੂੰ ਕਿਹੜਾ ਕੈਂਡੀਡੇਟ ਲੱਗਦਾ ਹੈ ਵੀ ਐਤਕੀ ਬਾਜੀ ਮਾਰ ਜੂਗਾ, ਉਹਦੇ ਤੇ ਚਾਨਣਾ ਪਾਓ।
ਬਾਜੀ ਤਾਂ ਐਤਕੀ ਮੈਨੂੰ ਲੱਗਦਾ ਵੋਟਰ ਹੀ ਮਾਰਨਗੇ।
ਅੱਛਾ।
ਕਿਉਂਕਿ ਵੋਟਰ ਹੀ ਹਰਦਾ ਹੁੰਦਾ ਹਰ ਵਾਰੀ। ਇਹ ਤਾਂ ਜਿੱਤ ਜਾਂਦੇ ਆ, ਇਹ ਤਾਂ ਜਿੱਤ ਜਾਂਦੇ ਆ, ਇਹ ਤਾਂ ਹੁਣ ਵੀ ਜਿੱਤਣਗੇ ਵੇਖੋ।
ਨਹੀਂ, ਜਿਵੇਂ ਐਤਕੀ ਚਰਚਾ ਹੋਈ ਜਾਂਦੀ ਵੀ ਐਤਕੀ ਨੋਟਾ ਹੀ ਜਿੱਤੂਗਾ।
ਚਰਚਾ ਨੋਟਾ ਦਾ ਵੀ ਵੇਖੋ ਲੋਕ ਹੁਣ ਸਿਆਣੇ ਹੋ ਗਏ, ਇਹਦੇ ਲੋਕਾਂ ਨੂੰ ਪਤਾ, ਅਨਪੜ੍ਹ ਬੰਦੇ ਨੂੰ ਵੀ ਨੋਟਾ ਦਾ ਪਤਾ ਲੱਗਣ ਲੱਗ ਗਿਆ।
ਲੋਕ ਨੋਟਾ ਹਾਂ, ਉਹ ਕਹਿੰਦੇ ਸਾਨੂੰ ਕੈਂਡੀਡੇਟ ਪਸੰਦ ਹੀ ਕੋਈ ਨਹੀਂ,
ਕੈਂਡੀਡੇਟ ਪਸੰਦ ਨਹੀਂ, ਭਾਜਪਾ ਦਾ ਵਿਰੋਧ ਹੋ ਰਿਹਾ, ਉਧਰੋਂ ਗੁਰਮੀਤ ਸਿੰਘ ਖੁੱਡੀਆਂ ਦਾ ਵਿਰੋਧ ਹੋ ਰਿਹਾ, ਉਧਰਲੇ ਪਾਸੇ ਦੋ ਇਹਨਾਂ ਦਾ ਨਹੀਂ ਵਿਰੋਧ ਹੋ ਰਿਹਾ। ਹੁਣ ਤੁਸੀਂ ਦੇਖੋ ਫਿਰ ਮੁਕਾਬਲਾ ਕਿਹਦੇ 'ਚ ਹੋ ਗਿਆ? ਕਾਂਗਰਸ ਤੇ ਅਕਾਲੀਆਂ 'ਚ। ਹੁਣ ਜਿਹੜਾ ਇੱਕ ਸੀਟ ਬਠਿੰਡੇ ਦੀ ਹੈ ਜਿਹੜੀ ਅਕਾਲੀ ਦਲ ਦੇ ਜੇ ਲੱਗਦਾ ਵੀ ਇਹਦੇ ਹੱਥ 'ਚ ਆ ਸਕਦੀ ਹੈ, ਤੇ ਜੇ ਇਹ ਵੀ ਨਹੀਂ ਆਉਂਦੀ ਤਾਂ ਫਿਰ ਅਕਾਲੀ ਦਲ ਦਾ ਸਫਾਇਆ ਹੀ ਸਮਝੋ ਤੁਸੀਂ, ਜੇ ਇੱਕ ਪੰਜਾਬ 'ਚੋਂ ਇੱਕ ਸੀਟ ਵੀ ਨਹੀਂ ਆਉਂਦੀ ਜੇ, ਕਿਉਂਕਿ ਭਾਜਪਾ ਦਾ ਪੂਰਾ ਜ਼ੋਰ ਬਾਦਲ ਪਰਿਵਾਰ ਦਾ ਬਠਿੰਡੇ ਤੇ ਲੱਗਿਆ ਤੇ ਬਠਿੰਡੇ ਤੇ ਜ਼ਰੂਰ ਇਹ ਕਰ ਰਹੇ ਆ, ਜਾ ਰਹੇ। ਹੁਣ ਤੁਸੀਂ ਦੇਖੋ ਜਿਹੜੀ ਬੀਬੀ ਹਰਸਿਮਰਤ ਕੌਰ ਬਾਦਲ, ਕਿਸੇ ਨੂੰ ਜੱਫੀਆਂ ਪਹਿਲਾਂ ਪਾਉਂਦੇ ਹੁੰਦੇ ਆ, ਹੁਣ ਹਰੇਕ ਨੂੰ ਗਲ ਵੀ ਲਾਉਂਦੇ ਆ, ਜਦੋਂ ਕੋਈ ਦੁਖੀ ਆ ਉਹਨੂੰ ਗਲ ਵੀ ਲਾਉਂਦੇ ਆ। ਜਿਹੜੀਆਂ ਬੀਬੀਆਂ ਦੇ ਵਿਚਾਲੇ ਬਹਿ ਕੇ ਜਿਹੜੀ ਉੱਥੇ ਕੁਰਸੀਆਂ ਤੇ ਬਹਿ ਕੇ ਫੋਟੋ ਵੀ ਖਿਚਾਉਂਦੇ ਆ।
ਬਿਲਕੁਲ, ਬਿਲਕੁਲ।
ਤੇ ਫਿਰ ਵਿੱਚ ਚਲੇ ਜਾਂਦੇ ਆ, ਪ੍ਰੋਟੋਕਾਲ ਨੂੰ ਉੱਤੋਂ ਦੀ ਹੋ ਕੇ ਵੀ ਚਲੇ ਜਾਂਦੇ ਆ। ਤਾਂ ਕਰਕੇ ਮੁਕਾਬਲਾ ਤਾਂ ਇਹਨਾਂ ਦੋਨਾਂ 'ਚ ਹੀ ਆ ਤੇ ਬਾਜੀ ਕਿਹੜਾ ਮਾਰੂਗਾ ਇਹ ਵੋਟਰਾਂ ਨੇ ਦੱਸਣਾ।
ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਵੀ ਜਦੋਂ ਤਾਂ ਵੋਟਾਂ ਆਉਂਦੀਆਂ ਉਦੋਂ ਵੋਟਰ ਭਾਵੇਂ ਕਿਸੇ ਤਰ੍ਹਾਂ ਦਾ ਵੀ ਹੋਵੇ, ਕਿਸੇ ਕਿਸਮ ਦਾ ਵੀ ਹੋਵੇ, ਇਹਨਾਂ ਨੂੰ ਬੜਾ ਚੰਗਾ ਲੱਗਦਾ, ਉਹਦੇ ਚੋਂ ਖੁਸ਼ਬੂਆਂ ਆਉਂਦੀਆਂ ਇਹਨਾਂ ਨੂੰ।
ਆਉਂਦੀਆਂ ਜੀ, ਆਉਂਦੀਆਂ ਉਦੋਂ।
ਤੇ ਜਦੋਂ ਜਿੱਤ ਜਾਂਦੇ ਆ ਉਦੋਂ ਇਹਨਾਂ ਕੋਲੇ ਕੋਈ ਸੈਂਟ ਲਾ ਕੇ ਜਾ ਕੇ ਚਲਾ ਜਾਵੇ, ਉਹਦੇ ਚੋਂ ਵੀ ਇਹਨਾਂ ਨੂੰ ਮੁਸ਼ਕ ਆਉਣ ਲੱਗ ਜਾਂਦਾ।
ਨਹੀਂ, ਆਹੀ ਹਰਸਿਮਰਤ ਰਜਿੰਦਰ ਜੀ, ਹਰਸਿਮਰਤ ਕੌਰ ਬਾਦਲ ਦੀ ਸਿਕਿਉਰਿਟੀ ਇੰਨੀ ਹੁੰਦੀ ਸੀ ਪਹਿਲਾਂ, ਮੈਂ ਦੇਖਦਾ ਰਿਹਾ, ਕਿਉਂਕਿ ਮੈਂ ਤਾਂ ਇਹਨਾਂ ਨੂੰ ਪਰਿਵਾਰ ਨੂੰ ਬਾਹਲਾ 10-15 ਸਾਲਾਂ ਦੇ ਨੇੜੇ ਹੋ ਕੇ ਦੇਖਿਆ, ਕਿਉਂਕਿ ਮੈਂ ਪਹਿਲਾਂ ਕੁਛ ਹੋਰ ਜਲੰਧਰ ਸਾਹਿਬ ਦੇ ਅਖਬਾਰ 'ਚ ਕੰਮ ਕਰਦਾ ਰਿਹਾ। ਉਦੋਂ ਜਿਹੜੀ ਇਹਨਾਂ ਨੂੰ ਬਾਦਲ ਪਰਿਵਾਰ ਦੇ ਜਿਹੜੇ ਜਿਵੇਂ ਹੁਣ MP ਆ, ਇਹਨਾਂ ਦਾ ਯਾਰ ਘੇਰਾ ਹੀ ਇੰਨਾ ਹੁੰਦਾ, ਇਹਨਾਂ ਦੀ ਸੁਰੱਖਿਆ ਹੀ ਇੰਨੀ ਹੁੰਦੀ ਆ, ਮਿਲਣ ਨਹੀਂ ਦਿੰਦੇ।
ਮਿਲਣ ਨਹੀਂ ਦਿੰਦੇ, ਆਮ ਵੋਟਰ ਨੂੰ ਤਾਂ ਮਿਲਣ ਨਹੀਂ ਦਿੰਦੇ।
ਅੱਛਾ, ਹੁਣ ਵੀ ਇੱਕ ਹੋਰ ਗੱਲ ਆ, ਹੁਣ ਸਾਡੇ ਜਿਹੜੇ ਵਿਚਾਰੇ ਵੋਟਰਾਂ ਨੇ ਕਿਸੇ ਨੇ ਗੱਲ ਕਰਨੀ ਹੁੰਦੀ ਹੈ, ਕੋਈ ਦੁੱਖ ਸੁੱਖ ਕਰਨਾ ਹੁੰਦਾ, ਇਹ ਤਾਂ ਭਾਵੇਂ ਵੇਖ ਲੈਂਦੇ ਆ ਵੀ ਸਾਡੇ ਕੰਨੀ ਆਉਣਾ ਚਾਹੁੰਦਾ, ਉਹਦੇ ਕੰਨੀ ਚਲੇ ਜਾਣ, ਪਰ ਜਿਹੜੇ ਸਾਡੇ ਵਿੱਚ ਮੂਹਰੇ ਇਹਨਾਂ ਦੇ ਆਗੂ ਹੁੰਦੇ ਆ ਉਹ ਮਿਲਣ ਨਹੀਂ ਦਿੰਦੇ, ਗੱਲ ਨਹੀਂ ਕਰਨ ਦਿੰਦੇ ਜਦੋਂ ਆਏ ਵਿੱਚ।
ਇਹ ਮੈਂ ਤੁਹਾਨੂੰ ਥੋੜ੍ਹੀ ਜਿਹੀ ਗੱਲ ਚੱਲਦੇ ਚੱਲਦੇ ਆਪਾਂ ਇਹ ਗੱਲ ਵੀ ਕਰਨੀ ਬਣਦੀ ਹੈ ਵੀ ਚਲੋ ਵੋਟਰਾਂ ਦੀ ਤਾਂ ਗੱਲ ਛੱਡੋ, ਜੇ ਬਾਦਲ ਪਰਿਵਾਰ ਕੀ ਗੱਲ ਆਪਾਂ ਕਰਦੇ ਹਾਂ ਤਾਂ ਆਪਣੇ ਪ੍ਰੈਸ ਕਲੱਬ ਦਾ ਵੀ ਕੀ ਹਾਲ ਸੀ, ਪ੍ਰਧਾਨਗੀ ਪਿੱਛੇ ਕੀ ਕੁਛ ਹੋਇਆ, ਮਿੰਨਤਾਂ ਕੀਤੀਆਂ ਇਹਨਾਂ ਦੀਆਂ ਬਾਦਲ ਕੇ ਆਪਣੇ ਦੋ ਧੜੇ ਬਣ ਗਏ ਪ੍ਰੈਸ ਕਲੱਬ ਦੇ ਵੀ, ਕਿਸੇ ਨੇ ਕੋਈ ਗੱਲ ਨਹੀਂ ਸੁਣੀ।
ਹਾਂ ਹਾਂ ਹਾਂ, ਬਿਲਕੁਲ। ਹੂੰ ਹੂੰ ਹਾਂ ਹੂੰ
ਜੇ ਸੁਖਬੀਰ ਜੀ ਨੂੰ ਗੱਲ ਕੀਤੀ ਉਹਨਾਂ ਨੇ ਨਹੀਂ ਸੁਣੀ, ਬੀਬਾ ਕੋਲੇ ਗੱਲ ਗਈ ਉਹਨਾਂ ਨੇ ਨਹੀਂ ਸੁਣੀ। ਜਾਣੀ ਕਿ ਕਹਿਣ ਦਾ ਮਤਲਬ ਇਹ ਹੈ ਵੀ ਗੱਲ ਗੁੱਲ ਨਹੀਂ ਕਿਸੇ ਦੀ ਸੁਣਦੇ ਜਦੋਂ ਜਿੱਤ ਜਾਂਦੇ ਆ।
ਨਹੀਂ, ਹੁਣ ਵੇਖੋ ਸਾਰਿਆਂ ਦੀ ਹੁਣ ਤਾਂ ਨੇੜੇ ਆ, ਹਰੇਕ ਹਰੇਕ ਜੱਫੀਆਂ ਪਾਉਂਦਾ, ਕੋਈ ਵੀ ਉਮੀਦਵਾਰ ਆ ਜੇ।
ਤੇ ਹਾਂ ਹਾਂ, ਉਹ ਪਾਉਂਦੇ ਹੀ ਆ।
ਇੱਕ ਰਜਿੰਦਰ ਜੀ ਗੱਲ ਰਹਿ ਗਈ ਆ ਵਿੱਚੋਂ, ਲੱਖਾ ਸਿਧਾਣਾ, ਉਹ ਆਪਾਂ ਉਹਨੂੰ ਨਹੀਂ ਅਣਦੇਖਿਆ ਕਰ ਸਕਦੇ।
ਹੂੰ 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 ਹੂੰ
ਕੋਈ ਜ਼ਰੂਰੀ ਨਹੀਂ ਹੁੰਦਾ ਜਿੰਨੇ ਉਮੀਦਵਾਰ ਹੁੰਦੇ ਆ ਕੋਈ ਸਾਰੇ ਚੋਣਾਂ ਜਿੱਤਣ ਲਈ ਹੁੰਦੇ ਆ, ਉਹ ਕੋਈ ਆਪਦੀ ਇੱਕ ਦੱਸਣਾ ਹੁੰਦਾ ਉਹਨਾਂ ਨੇ ਵੀ ਅਸੀਂ ਕਿੱਥੇ ਕੁ ਖੜੇ ਆ, ਹਨਾ, ਕੁਛ ਇਹ।
ਹੂੰ ਹੂੰ
ਹੁਣ ਲੱਖਾ ਸਿਧਾਣਾ ਬਹੁਤ ਟਾਈਮ ਦਾ ਚੱਲਿਆ ਵਿਆ, ਚੋਣਾਂ ਦਾ ਐਲਾਨ ਤੋਂ ਵੀ ਪਹਿਲਾਂ ਦਾ ਚੱਲਿਆ, ਕਈ ਮਹੀਨੇ ਹੋ ਗਏ ਉਹਨੂੰ ਚੱਲੇ ਨੂੰ, ਪਿੰਡ ਪਿੰਡ ਜਾ ਰਿਹਾ ਤੇ ਪਿੰਡ ਪਿੰਡ ਜਾ ਕੇ ਉਹਦਾ ਹੁਣ ਜਿਹੜਾ ਅੰਮ੍ਰਿਤਸਰ ਵੱਲੋਂ, ਜਿਹੜਾ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਉਹਨੂੰ ਮਤਲਬ ਮਿਲਿਆ, ਉਹਦੀ ਟਿਕਟ ਮਿਲੀ ਆ, ਹਨਾ।
ਆਹੋ, ਦੱਸੀ ਤਾਂ ਜਾ ਰਹੇ ਆ ਵੀ ਅੰਮ੍ਰਿਤਸਰ ਤੋਂ ਹੀ ਉਹ ਖੜਾ ਹੋਇਆ, ਅਕਾਲੀ ਦਲ ਅੰਮ੍ਰਿਤਸਰ ਤੋਂ ਹੀ ਉਹਨਾਂ ਦਾ ਕੈਂਡੀਡੇਟ ਹੀ ਆ।
ਹਾਂ ਹਾਂ, ਉਹਦਾ ਉਮੀਦਵਾਰ ਆ ਇਹ, ਤੇ ਉਹਦੇ ਇਹ ਵੀ ਜਾਂਦਾ, ਇਹ ਵੀ ਲੋਕਾਂ 'ਚ ਜਾਂਦਾ, ਲੋਕਾਂ 'ਚ ਜਿਹੜੇ ਨੇ ਉਹਦਾ ਭਾਸ਼ਣ ਸੁਣ ਲਿਆ ਜ਼ਰੂਰ।
ਹੂੰ।
ਇਹ ਗੱਲ ਆ ਪਿੰਡਾਂ 'ਚ ਜਿਹੜੇ ਪਿੰਡਾਂ ਦੇ ਲੋਕ ਆ ਨਾ, ਚਲੋ ਆਪਾਂ ਭੋਲੇ ਭਾਲੇ ਕਹਿ ਦਿੰਦੇ ਆ, ਇਹ ਗੱਲ ਵੀ ਨਹੀਂ। ਹੁਣ ਸੱਥਾਂ 'ਚ ਜਦੋਂ ਕੋਈ ਜਾਂਦਾ ਉਹ ਸੱਥਾਂ 'ਚ ਪੂਰਾ ਖੁੱਲ੍ਹ ਕੇ ਗੱਲਬਾਤ ਕਰਦਾ, ਉਹ ਵੀ ਵਧੀਆ ਲੱਗਿਆ ਵੀ, ਕਿਉਂਕਿ ਇੱਕ ਮਾਂ ਬੋਲੀ ਪੰਜਾਬੀ ਬਾਰੇ ਵੇਖੋ ਇਹਨੇ ਜਿਹੜੇ ਕਿੰਨੇ ਪਰਚੇ ਇਹਦੇ ਤੇ ਦਰਜ ਹੋ ਗਏ, ਤੇ ਇਧਰੋਂ ਪੰਜਾਬੀ ਦੀ ਗੱਲ ਕਰਦਾ, ਪਾਣੀਆਂ ਦੀ ਗੱਲ ਕਰਦਾ, ਕਿਸਾਨੀ ਦੀ ਗੱਲ ਕਰਦਾ, ਤੇ ਕਿੰਨਾ ਕੁਛ ਉਹਦੇ ਤੇ ਗਦਾਰ ਤੱਕ ਵੀ ਕਹਿਤਾ ਸਾਡੇ ਜਥੇਬੰਦੀਆਂ ਨੇ ਕਿਸੇ ਟਾਈਮ ਤੇ ਇਹਨਾਂ ਨੂੰ, ਪਰ ਫੇਰ ਵੀ ਬੰਦੇ 'ਚ ਇੱਕ ਨਿਮਰਤਾ ਤਾਂ ਹੈ ਨਾ, ਫੇਰ ਵੀ ਇੱਕ ਪੰਜਾਬ ਦੀ ਚਿੰਤਾ ਤਾਂ ਹੈ, ਭਾਵੇਂ ਲੋਕ ਉਹਨੂੰ ਕੁਛ ਵੀ ਕਹੀ ਜਾਣ, ਬਥੇਰਾ ਕੁਛ ਕਹਿੰਦੇ ਆ, ਇਹ ਜਿਹੜੀ ਪਲਾਂਟ ਕੀਤਾ ਬਾਦਲਾਂ ਨੇ ਕੀਤਾ ਜਾਂ ਕਾਂਗਰਸ ਨੇ ਕੀਤਾ ਜਾਂ ਦੂਜਿਆਂ ਨੇ ਕੀਤਾ, ਹਨਾ, ਉਹ ਤਾਂ ਉਹ ਆਪ ਵੀ ਕਹਿੰਦਾ ਵੀ ਮੈਨੂੰ ਬਥੇਰਾ ਕੁਛ ਕਹਿੰਦੇ ਆ।
ਪਰ ਉਹ ਵੀ ਨਾਲ ਆ, ਉਹਦਾ ਵੀ ਫਰਕ ਪੈਣਾ। ਤੇ ਬਾਕੀ ਹੋਰ ਉਮੀਦਵਾਰ ਜਿਹੜੇ ਹੁਣ ਦੂਜੀਆਂ ਪਾਰਟੀਆਂ ਜਿਹੜੀਆਂ ਉਹ ਖੇਤਰੀ ਪਾਰਟੀਆਂ ਜਿਹੜੀਆਂ ਉਹ ਵੀ ਅੱਗੇ ਹੁਣ ਆਉਣਗੇ, ਜਿਵੇਂ ਕਾਗਜ਼ ਭਰੇ ਜਾਣਗੇ। ਤਾਂ ਕਰਕੇ ਜਿਹੜਾ ਟਾਈਮ ਆ ਇਹ ਅਗਲਾ ਟਾਈਮ ਦੱਸੂਗਾ। ਇਹ ਆਪਾਂ ਜੇ ਆਪਾਂ ਪੱਤਰਕਾਰ ਆ ਇਹ ਨਹੀਂ ਦੱਸ ਸਕਦੇ, ਵੋਟਰ ਦੀ ਅੰਦਰੋਂ ਆਪਾਂ ਵੀ ਨਹੀਂ ਫੜ ਸਕਦੇ। ਹਾਂ, ਆਪਾਂ ਹਾਲਾਤ ਦੇਖ ਸਕਦੇ ਹੁੰਦੇ ਆ ਜਾ ਕੇ, ਜਦੋਂ ਵੋਟਰਾਂ 'ਚ ਜਾਂਦੇ, ਆਪਣੇ ਕੋਈ ਤੂਫਾਨੀ ਦੌਰੇ ਹੁੰਦੇ ਆ, ਜਿਵੇਂ ਰੋਡ ਸ਼ੋਅ ਹੁੰਦੇ ਆ, ਉੱਥੇ ਕੀ ਹੁੰਦਾ, ਉਹਦੇ ਕਰਕੇ ਆਪਾਂ ਥੋੜਾ ਅੰਦਾਜ਼ਾ ਤਾਂ ਲਗਾਇਆ ਜਾ ਸਕਦਾ। ਜਿਹੜਾ ਪੱਕਾ ਆਪਾਂ ਕਹਿ ਦਈਏ ਵੀ ਹੁਣ ਆਹੀ ਜਿਹੜਾ ਉਮੀਦਵਾਰ ਜਿੱਤ ਜੂਗਾ। ਹਾਂ, ਜਿਹੜੀ ਹੁਣ ਇਸ ਟਾਈਮ ਦੀ ਟੱਕਰ ਆ, ਹੁਣ ਕੱਲ ਦਾ ਪਤਾ ਨਹੀਂ ਜੀ। ਹੁਣ ਜ਼ਰੂਰ ਇਹ ਗੱਲ ਦਾ ਦੋਨਾਂ ਦਾ ਕਾਂਗਰਸ ਤੇ ਅਕਾਲੀਆਂ ਦਾ ਵਿੱਚ ਹੈ, ਜਿਹੜਾ ਆਮ ਆਦਮੀ ਪਾਰਟੀ ਦਾ ਵਿਰੋਧ ਅਜੇ ਨਿਰੰਤਰ ਜਾਰੀ ਆ, ਭਾਵੇਂ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਉੱਤੋਂ ਚੋਣ ਕਮਿਸ਼ਨ ਤੋਂ ਵੀ ਕਹਿਤਾ ਵੀ ਸਾਨੂੰ ਜਿਹੜਾ ਇਹ ਮੁਆਵਜ਼ਾ ਮੰਨ ਲਓ ਕੀਤਾ ਜਾਵੇ, ਇਜਾਜ਼ਤ ਦਿੱਤੀ ਜਾਵੇ ਵੀ ਅਸੀਂ ਕਿਸਾਨਾਂ ਨੂੰ ਜਿਹੜਾ ਗੜੇਮਾਰੀ ਦੀਆਂ ਫਸਲਾਂ ਦਾ ਹੋਇਆ ਨਾ, ਕਣਕ ਦੀ ਫਸਲ ਦਾ, ਉਹਦਾ ਮੁਆਵਜ਼ਾ ਦੇ ਸਕੀਏ। ਪਰ ਲੋਕ ਕਹਿੰਦੇ ਆ ਇਹ ਵੀ ਯਾਰ ਚੋਣ ਸਟੰਟ ਹੀ ਆ, ਵੀ ਇੱਕ ਵਾਰੀ ਆਪਾਂ ਕਹਿ ਦਿਆਂਗੇ ਵੀ ਹਾਂ ਜੀ ਅਸੀਂ ਤਾਂ ਮੰਗਿਆ ਸੀ, ਸਾਨੂੰ ਤਾਂ ਚੋਣ ਉਹਨਾਂ ਨੇ ਦਿੱਤਾ ਨਹੀਂ, ਚੋਣ ਕਮਿਸ਼ਨ ਨੇ ਇਹ ਮੁਆਵਜ਼ਾ ਦੇਣ ਦੀ ਇਜਾਜ਼ਤ।
ਸੋ ਪਿਆਰੇ ਦਰਸ਼ਕੋ, ਇਹ ਜੋ ਅਸੀਂ ਵਿਚਾਰ ਚਰਚਾ ਜਾਂ ਗੱਲਾਂ ਕੀਤੀਆਂ, ਇਹ ਲੋਕਾਂ ਨਾਲ ਮਿਲ ਕੇ ਲੋਕਾਂ ਦੀਆਂ ਗੱਲਾਂ ਭਾਵਨਾਵਾਂ ਦੇ ਆਧਾਰਿਤ ਤੇ ਹੀ ਇਹ ਗੱਲਾਂ ਕੀਤੀਆਂ ਅਸੀਂ, ਕੋਈ ਆਪਦੇ ਮਨੋਂ ਨਹੀਂ ਬਣਾਈਆਂ।
ਪਾਰਟੀ ਦੇ ਕਿਸੇ ਨੇੜੇ ਨਹੀਂ ਵੀ ਪਾਰਟੀ ਦੇ ਇਹ ਨਹੀਂ ਵੀ ਅਸੀਂ ਪਾਰਟੀ ਸਾਡੇ ਕੋਲ ਰਾਬਤਾ ਕੀਤਾ ਹੋਵੇ, ਸਾਡੀ ਜਾਂ ਜ਼ਿਆਦਾ ਗੱਲ ਕਰਦੇ ਹੋ, ਇਹ ਕੋਈ ਗੱਲ ਨਹੀਂ। ਅਸੀਂ ਆਪਦੀ ਜਿਹੜੀ ਦਿਲ ਦੀ ਆ ਸਾਡੀਆਂ ਲੋਕਾਂ ਚੋਂ ਮਸਲੇ ਚੱਕੇ ਆ।
ਉਹ ਕੀਤੀਆਂ। ਸੋ ਉਮੀਦ ਹੈ ਵੀ ਤੁਹਾਨੂੰ ਸਾਡੀਆਂ ਗੱਲਾਂ ਪਸੰਦ ਆਈਆਂ ਹੋਣਗੀਆਂ। ਸੋ ਬਹੁਤ ਬਹੁਤ ਮਿਹਰਬਾਨੀ ਤੁਹਾਡਾ, ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।